ਪੰਜਾਬ ਸਰਕਾਰ ਨੂੰ ਜੋ ਨਸ਼ਾ ਵਿਰੋਧ ਜੋ ਕਾਰਵਾਈ ਚੱਲ ਰਹੀ ਹੈ ਉਹ ਤਾਂ ਮਾਨਯੋਗ ਪੀਜੀਪੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਹੈ ਅੱਜ ਐਲＳＰ ਸ਼ਾਹਕੋਟ ਅਮਕਾਸਿੰਗ ਬਰਾੜ ਉਹਨਾਂ ਦੀ ਸਾਰੀ ਟੀਮ ਔਰ ਹੈਲਥ ਡਿਪਾਰਟਮੈਂਟ ਦੀ ਟੀਮ ਔਰ ਡਰਗ ਇਨਸਪੈਕਟਰ ਔਰ ਤਸਕੀਲਾ ਸ਼ਾਹਕੋਟ ਨੂੰ ਨਾਲ ਲੈ ਕੇ ਜਿਹੜੇ ਗੈਰ ਕਾਨੂੰਨੀ ਰੀਡਕਸ਼ਨ ਸੈਂਟਰ ਜਿਹੜੇ ਸ਼ਾਹਕੋਟ ਦੇ ਵਿੱਚ ਚੱਲ ਰਹੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਚੈਕਿੰਗ ਦੇ ਦੇ ਦਰਮਿਆਨ ਇੱਕ ਸਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੀ ਢੰਡੋਵਾਲ ਵਿਖੇ ਇੱਕ ਡੀਡਿਕਸ਼ਨ ਸੈਂਟਰ ਜਿਹੜੀ ਹੈ ਉਹ ਗੈਰ ਕਾਨੂੰਨੀ ਚਲਾ ਰਹੀ ਸੀਗੀ ਉਹਦੇ ਵਿੱਚ 47 ਜਿਹੜੇ ਨੌਜਵਾਨ ਸੀਗੇ ਉਹ ਉਹਨਾਂ ਨੇ ਉੱਥੇ ਕੈਦ ਕਰਕੇ ਰੱਖੇ ਹੋਏ ਸੀਗੇ ਉਹਨਾਂ ਨੂੰ ਆਜ਼ਾਦ ਕਰਵਾਇਆ ਗਿਆ ਔਰ ਇਸ ਤੋਂ ਇਲਾਵਾ ਟਰਨਿੰਗ ਪੁਆਇੰਟ ਨਾਮ ਦੇ ਇੱਕ ਇੱਕ ਸੰਸਥਾ ਜਿਹੜੀ ਹੈਗੀ ਆ ਉਹ ਪਿੰਡ ਬਾਜਵਾ ਕਲਾਂ ਵਿਖੇ ਚੱਲੇ ਸੀਗੇ ਉਹਦੇ ਵਿੱਚ 26 ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ 29 ਨੌਜਵਾਨ ਜਿਹੜੇ ਸੀਗੇ ਉਹ ਗੈਰ ਕਾਨੂੰਨੀ ਉੱਥੇ ਹਿਰਾਸਤ ਵਿੱਚ ਰੱਖੇ ਹੋਏ ਸੀਗੇ ਜੇ ਲਾਜ ਦੇ ਨਾਮ ਥੱਲੇ ਉਹਨਾਂ ਨੂੰ ਫ੍ਰੀ ਕਰਾਇਆ ਗਿਆ ਹੈਗਾ ਇਸ ਤਨਾ 47 76 ਜਿਹੜੇ ਹੈਗੇ ਨੌਜਵਾਨਾਂ ਉਹਨਾਂ ਨੂੰ ਅਜ ਇਹਨਾਂ ਦੀ ਟੀਮ ਨੇ ਆਜ਼ਾਦ ਕਰਾਇਆ ਹੈਗਾ ਔਰ ਇਹਨਾਂ ਦੇ ਖਿਲਾਫ ਜੋ ਵੱਖ-ਵੱਖ ਧਰਾਵਾਂ ਦੇ ਤਹਿਤ ਅਸੀਂ ਕਾਨੂੰਨੀ ਕਾਰਵਾਈ ਜਿਹੜੇ ਉਹਨਾਂ ਦੇ ਮਾਲਕ ਹੈਗੇ ਹੈਗੇ ਜਿਹੜੀ ਔਰ ਜਿਹੜੇ ਉੱਥੇ ਚਲਾ ਰਹੇ ਸੀਗੇ ਸਾਰਾ ਰੈਕਟ ਉਨ੍ਹਾਂ ਦੇ ਖਿਲਾਫ ਅਸੀਂ ਕਰ ਰਹੇ ਹਾਂ ਉਸ ਤੋਂ ਇਲਾਵਾ ਤੂਰਕੋਟ ਮੰਨ ਲੇ ਵੀ ਇੱਕ ਸੈਂਟਰ ਜਿਹੜਾ ਐਡੈਂਟ ਨਾਮ ਦੇ ਨਾਲ ਹੈਗਾ ਉਹਨੂੰ ਵੀ ਚੈੱਕ ਕੀਤਾ ਗਿਆ ਹੈਗਾ ਉਹਦੇ ਵਿੱਚ ਵੀ ਕੁਝ ਜੜੀਆਂ ਹੈਗੀਆਂ ਅ ਗੈਰਕਾਨੂੰਨੀ ਗੱਲ ਸਾਹਮਣੇ ਆਈ ਹੈਗੀ ਹੈ ਉਹਦੇ ਤਹਿਤ ਵੀ ਮਾਨਯੋਗ ਡੀਜੀਪੀ ਡੀਸੀ ਸਾਹਮਣੇ ਲਿਖ ਕੇ ਭੇਜਿਆ ਜਾ ਰਿਹਾ ਹੈ ਸੋ ਇਹ ਜਿਹੜਾ ਸਾਰਾ ਚ ਗੈਰਕਾਨੂੰਨੀ ਡੀਡਿਕਸ਼ਨ ਸੈਂਟਰ ਦੇ ਨਾਮ ਥੱਲੇ ਧੰਦਾ ਚੱਲਿਆ ਸੀਗਾ ਉਹ ਸਾਰਿਆਂ ਨੂੰ ਅਸੀਂ ਜਿਹੜੇ ਨੌਜਵਾਨ ਆ ਇਹਨਾਂ ਨੂੰ ਆਜ਼ਾਦ ਕਰਾਇਆ ਤੇ ਇਹਨਾਂ ਦੇ ਖਿਲਾਫ ਜਿਹੜੇ ਬੰਦੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਗੈਰਕਾਨੂੰਨੀ ਵਿਰਾਸਤ ਵਿੱਚ ਉਹਨਾਂ ਦੇ ਕਲੱਬ 'ਚੋਂ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜਿਹੜੇ ਲੜਕੇ ਹੈਗੇ ਆ ਉਹਨਾਂ ਸਾਰਿਆਂ ਨੂੰ ਅ ਪਿੰਸ ਵਿੱਚ ਔਰ ਸਿਵਲ ਹਸਪਤਾਲ ਦਿਵਿੰਦਰ ਵਿਖੇ ਲੈ ਕੇ ਜਾ ਰਹੇ ਆ ਉਹਨਾਂ ਦੀ ਫਰਦਰ ਟ੍ਰੀਟਮੈਂਟ ਵਾਸ ਥੈਂਕ ਯੂ